ਖਬਰ ਦਾ ਇੱਕ ਮੈਂ ਇੱਕ ਸ਼ੇਅਰ ਤੁਹਾਨੂੰ ਸੁਣਾ ਦਿੰਦਾ ਤੇ ਤੁਸੀਂ ਸ਼ੇਅਰ ਸੁਣ ਕੇ ਸਮਝ ਜਾਣਾ ਵੀ ਮੈਂ ਗੱਲ ਕਿਹਦੀ ਕਰਨੀ ਹੈ।
ਜੀ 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 ਜੀ
ਉਹ ਕਹਿੰਦੇ ਕਿ ਫਨ ਕੁਚਲਣ ਦਾ ਹੁਨਰ ਸਿੱਖੋ ਜਨਾਬ, ਸੱਪਾਂ ਦੇ ਡਰ ਤੋਂ ਜੰਗਲ ਨਹੀਂ ਛੱਡੇ ਜਾਂਦੇ।
ਹੂੰ ਸਿੱਧੂ, navjot sidhu ਨੇ ਕੱਲ ਕਿਹਾ, ਕੱਲ ਕਿਹਾ ਸੀ ਕਿ ਪਰਸੋਂ
ਸਿੱਧੂ ਸਾਹਿਬ। ਹਾਂ, ਬਸ ਮੈਂ ਤਾਂ ਹੀ ਤੁਹਾਨੂੰ ਕਿਹਾ ਵੀ ਸ਼ੇਅਰ ਤੁਹਾਨੂੰ ਸੁਣਾ ਦੇਣਾ, ਬਾਕੀ ਤੁਸੀਂ ਸਮਝ ਜਾਣਾ।
ਬਸ ਇਹ ਉਹ ਮੈਂ ਤੇ ਅੱਗੇ ਕਹਿੰਦਾ ਇੱਕ ਇਹਨਾਂ ਦਾ ਮੁਸ਼ਾਇਰਾ ਰਖਾਓ ਪਹਿਲਾਂ ਤੇ।
ਹੂੰ, ਸਹੀ ਗੱਲ, ਸਹੀ ਗੱਲ। ਉਹ ਅੰਦਰ ਵਾਲਾ ਕੱਢੋ ਕੀੜਾ ਜਿਹਾ ਕੋਈ।
ਸੁਨੀਲ ਜਾਖੜ ਨੂੰ ਸੱਦੋ, ਸਿੱਧੂ ਸਾਹਿਬ ਨੂੰ ਸੱਦੋ, ਕੁਲਤਾਰ ਸੰਧਵਾਂ ਨੂੰ, ਉਹ ਜਿਹੜਾ ਤੁਸ ਤੁਹਾਡੇ ਉਹ ਕਵੀ ਦਰਬਾਰ ਅਰੇਂਜ ਕਰਦਾ ਹੁੰਦਾ, ਉਹਨੂੰ ਕੀ ਬੋਲਦੇ ਜੇ ਤੁਸੀਂ?
ਜੀ ਜੀ ਜੀ, ਉਹ ਤੁਸੀਂ ਕਹਿ ਲਓ ਉਹਨਾਂ ਨੂੰ ਜਿਵੇਂ ਆਪਾਂ ਮੁੱਖ ਮਹਿਮਾਨ ਦੇ ਤੌਰ ਤੇ ਸੱਦ ਲਈਏ ਸਪੀਕਰ ਸਾਹਿਬ ਨੇ।
ਸੰਚਾਲਕ ਜਿਹੜਾ ਹੁੰਦਾ ਹੈ ਮੁਸ਼ਾਇਰੇ ਦਾ, ਸੰਧਵਾਂ ਸਾਹਿਬ ਨੂੰ ਉਹ ਬਣਾਓ।
ਜੀ।
ਇੱਕ ਪਾਸੇ ਉਹ ਲਾਈਨ 'ਚ ਇਹਨਾਂ ਨੂੰ ਬਿਠਾਇਓ, ਚਿੱਟੀ ਦਰੀ ਵਿਛਾਈ ਹੋਵੇ।
ਹੂੰ ਹੂੰ ਹੂੰ।
ਅੱਗੇ ਨਾ ਦੂਰਦਰਸ਼ਨ ਤੇ ਆਉਂਦਾ ਹੁੰਦਾ ਸੀ ਕਵੀ ਦਰਬਾਰ, ਉਹ ਚਿੱਟੀ ਜਿਹੀ ਚਾਦਰ ਤੇ ਜਿਵੇਂ ਆੜ੍ਹਤੀਏ ਬੈਠੇ ਹੁੰਦੇ ਆ, ਉਹ ਕਿਸਾਨ ਬੈਠੇ ਹੁੰਦੇ, ਇੱਦਾਂ ਬੈਠੇ ਹੁੰਦੇ ਸੀ।
ਜੀ ਜੀ, ਹੁਣ ਵੀ ਆਉਂਦਾ ਕਦੇ ਕਦੇ। ਹੂੰ।
ਉਹ ਇੱਕ ਵਾਢਿਓਂ ਚੱਲਦੇ ਸੀ, ਚਲੋ ਜੀ, ਉਹ ਵਾਹ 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 ਇਰਸ਼ਾਦ ਵਾਹ ਵਾਹ।
ਇਰਸ਼ਾਦ, ਇਰਸ਼ਾਦ।
ਇਹਨਾਂ ਨੂੰ ਸਾਰਿਆਂ ਨੂੰ ਇਕੱਠਿਆਂ ਕਰੋ ਪਹਿਲਾਂ ਤੇ ਇਹਨਾਂ ਦੀ ਸ਼ਾਇਰੀ ਕੱਢੋ ਇਹਨਾਂ ਦੇ ਅੰਦਰੋਂ।
ਹੂੰ, ਬਿਲਕੁਲ।
ਹੱਦ ਹੋ ਗਈ ਆ। ਅਰੇ ਬਈ, ਤਾਂ
ਉਹ ਉਹ ਪਤਾ ਨਹੀਂ ਕਿੱਥੋਂ ਲੱਭ ਕੇ ਲਿਆਉਂਦੇ ਆ ਜੀ ਉਹ ਸ਼ੇਅਰ ਸ਼ੁਰ, ਬੜੇ ਸੋਹਣੇ ਬੋਲਦੇ। ਖੈਰ ਉਹ ਗੱਲ ਵੱਖਰੀ, ਰਾਜਨੀਤੀ ਕਰਨੀ ਕੀ ਕਰਨਾ ਉਹ ਤਾਂ।
ਤੇ ਜਦੋਂ ਕੰਮ ਹੀ ਇਹ ਆ, ਜਦੋਂ ਕੰਮ ਹੀ ਇਹ ਜਨਾਬ, ਜਦੋਂ ਗੱਲ ਹੀ ਸ਼ਾਇਰੋ ਸ਼ਾਇਰੀ 'ਚ ਕਰਨੀ ਆ, ਤੇ ਮਨਪ੍ਰੀਤ ਬਾਦਲ ਜਿਹੜੇ ਆ ਉਹਨਾਂ ਨੂੰ ਉਚੇਚੇ ਸੱਦਿਆ ਜਾਵੇ ਕਿ ਕੋਈ ਅਰਬੀ ਫਾਰਸੀ ਦਾ ਕੋਈ ਕੋਈ ਸ਼ੇਅਰ ਰਹਿ ਨਾ ਜਾਵੇ, ਤੁਸੀਂ ਵੀ ਆ ਜਾਓ।
ਹੂੰ। ਜੀ। ਹੂੰ।
ਤੇ ਇੱਕ ਮੁਸ਼ਾਇਰਾ ਕਰਕੇ ਇਹਨਾਂ ਦੇ ਅੰਦਰੋਂ ਸ਼ਾਇਰੀ ਵਾਲਾ ਕੀੜਾ ਕਢਾਓ ਪਹਿਲਾਂ ਤੇ।
ਬਿਲਕੁਲ ਬਿਲਕੁਲ ਸਹੀ ਗੱਲ।
ਇਹ ਬਹੁਤ ਉਸਲ ਵੱਟੇ ਲੈਂਦਾ ਹੈ। ਦੂਜੀ ਗੱਲ ਇਹ ਹੈ ਕਿ ਸਿੱਧੂ ਸਾਹਿਬ ਆ ਕੇ ਜੰਗਲ ਨਹੀਂ ਛੋੜੇ ਜਾਂਦੇ ਯਾਰ, ਕੌਣ ਕਹਿ ਰਿਹਾ ਤੁਹਾਨੂੰ ਕੁਝ ਕਰੋ। ਪੰਜ ਪੰਜਵੇਂ ਮਹੀਨੇ ਆ ਕੇ ਇੱਕ ਸ਼ੇਅਰ ਠੋਕ ਦਿੰਦੇ ਆ, ਲੋਕ ਕਹਿੰਦੇ ਲੈ ਸਿੱਧੂ ਆ ਗਿਆ, ਸਿੱਧੂ ਆ ਗਿਆ।
ਹੂੰ।
ਉਹ ਸਮਰਥਕ ਫੇਰ ਡੋਲੇ ਡੋਲੇ ਸ਼ਰਟਾਂ ਸ਼ੂਟਾਂ ਚੜਾਉਂਦੇ ਆ, ਆ ਗਿਆ ਸਿੱਧੂ ਆ ਗਿਆ, ਉਹ ਫੇਰ ਕਿਸੇ ਪਾਸੇ ਟਿਪ ਜਾਂਦੇ ਆ।
ਆ ਗਿਆ, ਸਹੀ ਗੱਲ।
ਤੇ ਗੱਲ ਇਹ ਆ ਕਿ ਜੇ ਫਨ ਕੁਚਲਨੇ ਆ ਨਾ ਸਾਹਿਬ, ਤੇ ਫਿਰ ਗੱਲ ਇਹ ਆ ਕਿ ਮੈਦਾਨ ਛੱਡ ਕੇ ਨਹੀਂ ਜਾਣਾ, ਫਿਰ ਇਸ ਜੰਗਲ 'ਚ ਡਟੇ ਰਹੋ।
ਕੋਈ ਕੰਮ ਧੰਦਾ ਫਿਰ ਲੱਭ ਜਾਂਦਾ, ਕਹਿੰਦੇ ਆਹ ਕਰ ਲਈਏ ਇੱਕ ਵਾਰੀ। ਮੈਦਾਨ ਛੱਡ। ਹੂੰ, ਬਿਲਕੁਲ ਜੀ, ਬਿਲਕੁਲ।
ਤੁਸੀਂ ਤੇ ਕਦੇ ਕਮੈਂਟਰੀ ਆ, ਠੀਕ ਹੈ, ਤੁਹਾਡੇ ਫਾਈਨੈਂਸ਼ੀਅਲੀ ਅਸੀਂ ਉਹ ਦੱਸੇ ਵੀ ਹੈ ਲੋਕਾਂ ਨੂੰ ਕਿ ਫਾਈਨੈਂਸ਼ੀਅਲੀ ਤੁਹਾਡੇ ਹਾਲਾਤ ਜਿਹੜੇ ਆ ਉਹ ਹੋ ਸਕਦਾ ਕਿ ਨਾਸਾਜ਼ ਹੋ ਗਏ ਹੋਣ, ਪਰ ਗੱਲ ਇਹ ਆ ਕਿ ਫਿਰ ਉਹ ਉਧਰ ਧਿਆਨ ਰੱਖ ਲਓ ਕਿ ਲੋਕਾਂ ਨੂੰ ਆ ਸ਼ਹਿਰੋ ਸ਼ਹਿਰੀ ਨਾਲ ਕੀ ਨਿਕਲਦਾ ਜੀ।
ਹੂੰ ਹੂੰ। ਜੀ।
ਉੱਥੇ ਉੱਥੇ ਕਰ ਦਿੰਦੇ ਨੇ ਪ੍ਰੈਸ ਕਾਨਫਰੰਸ ਹੈ ਜੀ,
ਹੂੰ।
ਦਫ਼ਤਰ 'ਚ ਸੱਦ ਲਏ ਪੱਤਰਕਾਰ, ਪ੍ਰੈਸ ਕਾਨਫਰੰਸ ਹੋ ਗਈ।
ਜੀ।
ਉਧਰੋਂ ਦੂਜਾ ਕਹਿੰਦਾ ਕਿ ਉਹ ਮੁੰਡਿਆ ਲਿਖ ਮੇਰਾ ਟਵੀਟ, ਉਹ ਕਹਿੰਦਾ ਜੀ ਦੱਸੋ। ਉਹ ਹਿੰਦੀ 'ਚ ਦੱਸਦਾ ਜੇ ਕਿ ਅੰਗਰੇਜ਼ੀ 'ਚ, ਉਹ ਟਰਾਂਸਲੇਟ ਕਰਕੇ ਤੇ ਉਹ ਚੇਪ ਦਿੰਦਾ, ਲੈ ਪਾ ਦੇ ਪੋਸਟ ਪਾ ਦੇ, I T ਟੀਮਾਂ ਨੇ।
ਕਈ ਤਾਂ ਉਹ ਵੀ ਆਪੇ ਲਿਖ ਲੈਂਦੇ। ਜੀ ਜੀ, ਬਿਲਕੁਲ।
ਅੱਛਾ, ਲੋਕ ਗਰਾਊਂਡ ਤੇ ਕਿੰਨੇ ਕੁ ਔਖੇ ਆ।
ਹੂੰ।
ਆਰਗੇਨਾਈਜ਼ਡ ਕਰਪਸ਼ਨ ਜਿਹੜੀ ਆ ਉਹ ਲੋਕਾਂ ਨੂੰ ਚਰੂਣ ਰਹੀ ਹੈ ਜਨਾਬ।
ਬਿਲਕੁਲ ਜੀ, ਬਿਲਕੁਲ।
ਤੁਸੀਂ ਅੱਛਾ ਕੋਈ ਵੀ ਕਾਰੋਬਾਰੀ ਜਾ ਕੇ ਕਿਸੇ, ਮੈਂ ਹਰੇਕ ਤਰ੍ਹਾਂ ਦੇ ਬੰਦੇ ਨੂੰ ਮਿਲਦਾ ਸਰ, ਆ ਸੀਜ਼ਨ ਆਉਣ ਵਾਲਾ ਝੋਨੇ ਦਾ, ਜਿਹੜੇ ਕਰਪਸ਼ਨ ਆਰਗੇਨਾਈਜ਼ਡ ਤਰੀਕੇ ਨਾਲ ਕਲੈਕਟ ਕਰਦੇ ਆ,
ਹੂੰ। ਜੀ ਜੀ, ਬਿਲਕੁਲ। ਹੂੰ।
ਉਹ ਪੱਟਾਂ ਨੂੰ ਤੇਲ ਲਾ ਕੇ ਤੇ ਬੈਠਕਾਂ ਮਾਰਨ ਡਏ ਆ।
ਕਿ ਆਉਣ ਵਾਲਾ ਟਾਈਮ ਤੇਰੇ ਬਾਈ ਦਾ,
ਬਾਈ ਦਾ, ਬਿਲਕੁਲ।
ਰੋਕ ਕੇ ਦਿਖਾ ਦਿਓ, ਰੋਕ ਕੇ ਦਿਖਾ ਦਿਓ।
ਚਲੋ ਜੀ, ਕਰਦੇ ਆ ਉਡੀਕਾਂ ਕੀ ਬਣਦਾ।
ਤਾਂ ਗੱਲ ਇਹ ਆ ਕਿ ਇਹੀ ਆ ਕਿ ਯਾਰ ਹੇਠਾਂ ਆ ਕੇ ਕੋਈ ਬਾਤ ਵੀ ਪੁੱਛੇਗਾ ਕਿ ਤੁਸੀਂ ਸ਼ਹਿਰੋ ਸ਼ਹਿਰੀ ਸੁਣਾਈ ਜਾਓਗੇ?
ਅੱਜ ਕੱਲ੍ਹ ਤੇ ਉੱਪਰ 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 ਹੀ ਚੱਲ ਰਿਹਾ ਕੰਮ।
ਕੌਣ ਸੰਘਰਸ਼ ਕਰ, ਤੁਸੀਂ ਮੈਨੂੰ ਦੱਸੋ ਕੌਣ ਸੰਘਰਸ਼ ਕਰ ਰਿਹਾ ਇਹਨਾਂ ਲੋਕਾਂ ਲਈ?
ਹੂੰ।
ਵੈਟ ਵਧਾ ਦਿੱਤਾ ਤਿੰਨ ਵਾਰੀ,
ਜੀ ਜੀ।
ਉਹ ਉਤਲਾ ਜਿਹੜਾ ਸਾਨੂੰ ਛੜਾ ਮਲੰਗ ਉਹ ਨਹੀਂ ਜਿਉਣ ਦਿੰਦਾ, ਉਹ ਥੱਲੇ ਇਧਰ ਦੂਜੇ ਵਿਆਹ ਵਾਲਾ, ਉਲਟ ਕਹਾਣੀ ਹੋਈ ਪਈ ਆ।
ਹੂੰ। ਇਹ ਨਹੀਂ ਜਾਣ। ਬਿਲਕੁਲ ਬਿਲਕੁਲ।
ਕੀ ਕੀ ਕਰੀਏ ਅਸੀਂ?
ਜੀ।
ਤਿੰਨ ਵਾਰੀ ਵੈਟ ਇਹਨੇ ਵਧਾ ਦਿੱਤਾ, ਰਹਿਤ ਉਹ ਤੋਂ ਉਹ ਨਹੀਂ ਦਿੰਦਾ, ਕਿੱਧਰ ਨੂੰ ਜਾਓਗੇ?
ਹੂੰ।
ਕੋਈ ਹੈ ਪਾਰਟੀ ਜਿਹੜੀ ਕਵੇ ਕਿ ਅਸੀਂ ਬਈ ਇਸ ਚੀਜ਼ ਤੇ ਸੰਘਰਸ਼ ਕਰਾਂਗੇ, ਇਕਨੋਮੀ ਤੇ ਸੰਘਰਸ਼ ਕਰਾਂਗੇ? ਗਰਾਊਂਡ ਤੇ ਤੁਸੀਂ ਲੋਕ ਉਡੀਕ ਰਹੇ ਆ ਕਿ ਕੌਣ ਸਾਡੀ ਅਗਵਾਈ ਕਰ ਸਕਦਾ ਯਾਰ।
ਗੱਲ ਹੀ ਨਹੀਂ ਕਰਦੇ। ਬਿਲਕੁਲ ਜੀ। ਹੂੰ ਹੂੰ।
ਫਿਰ ਫਿਰ ਕੱਲ ਨੂੰ ਅੰਮ੍ਰਿਤਪਾਲ ਸਿੰਘ ਵਰਗਿਆਂ ਨੇ, ਲੱਖਾ ਸਿਧਾਣਾ ਵਰਗਿਆਂ ਨੇ ਹੀ ਅੱਗੇ ਆਉਣਾ ਜਨਾਬ।
ਆਉਣਾ ਆਉਣਾ ਜੀ ਜੀ।
ਜਦੋਂ ਤੁਸੀਂ ਤੁਸੀਂ ਇੱਕ ਕਮੈਂਟਰੀ ਬਾਕਸ ਵਾਲੀ ਰਾਜਨੀਤੀ ਸਟਾਰਟ ਕਰ ਦਿੱਤੀ, ਕੋਈ ਗਰਾਊਂਡ ਤੇ ਲੋਕਾਂ ਦੀ ਨਬਜ਼ ਟਟੋਲ ਕੇ ਕੋਈ ਅੰਦੋਲਨ ਨਹੀਂ, ਕੋਈ ਵਿਰੋਧ ਨਹੀਂ।
ਹੂੰ
ਪੰਜਾਬ ਜਿਹੜਾ ਕਿ ਪੰਜਾਬ ਜਾਣਿਆ, ਇਕੱਲੇ ਕਿਸਾਨ ਨੇ, ਉਹਨਾਂ ਦਾ ਆਪਣਾ ਪ੍ਰੈਸ਼ਰ ਗਰੁੱਪ ਹੈ, ਉਹ ਥੋੜੀਆਂ ਮੰਗਾਂ ਚੁੱਕ ਲਈਆਂ, ਮਨਾ ਲਈਆਂ, ਕਰ ਲਈਆਂ, ਉਹ ਆਪਦੇ ਹਿਸਾਬ ਨਾਲ ਤੁਰੇ ਜਾਂਦੇ।
ਹੂੰ ਹੂੰ। ਜੀ ਜੀ ਜੀ।
ਉਹਨਾਂ ਦੀਆਂ ਆਪਣੀਆਂ ਮੰਗਾਂ ਸਿਰਫ ਕਿਸਾਨੀ ਆਧਾਰਿਤ ਨੇ।
ਜੀ।
ਪਰ ਜਨਾਬ ਤੁਹਾਡੀ ਕੀ ਭੂਮਿਕਾ ਹੈ?
ਬਿਲਕੁਲ ਬਿਲਕੁਲ।
ਬਸ ਇੱਥੋਂ ਤੱਕ ਹੈ, ਪ੍ਰੈਸ ਕਾਨਫਰੰਸ ਕਰ ਲਈ, ਟਵੀਟ ਕਰ ਦਿੱਤਾ, ਲਾਈਵ ਹੋ ਗਿਆ, I T team ਨਾਲ ਰੱਖੀ, ਇੱਥੇ ਚੇਪ ਦਿੱਤਾ, ਉੱਥੇ ਚੇਪ ਦਿੱਤਾ।
ਹੂੰ।
ਹੇਠਾਂ ਜਾ ਕੇ ਲੋਕਾਂ ਨੂੰ ਪੁੱਛੋ ਤਾਂ ਸਹੀ ਕਿ ਚੱਲ ਕੀ ਕੀ ਰਿਹਾ ਜਨਾਬ।
ਬਿਲਕੁਲ। ਹੂੰ। ਆਮ ਲੋਕਾਂ ਦੀ ਜ਼ਿੰਦਗੀ 'ਚੋਂ ਕ੍ਰਿਕਟ ਦੇ ਗਰਾਊਂਡ ਵਰਗੀਆਂ ਲਾਈਟਾਂ ਨਹੀਂ ਹੈ ਨਾ।
ਸੋ ਮੈਂ ਮੈਂ ਤੇ ਤਵੱਕੋ ਕਰਦਾ ਕਿ ਸਿੱਧੂ ਸਾਹਿਬ ਆਉਣ, ਇਕਨੋਮੀ ਤੇ ਰਾਜਨੀਤੀ ਕਰਨ, ਪਰ ਉਹ ਰਾਜਨੀਤੀ ਕੱਲੀ ਫੇਸਬੁੱਕ ਹੀ ਨਾ ਹੋਵੇ।
ਜੀ। ਬਿਲਕੁਲ।
ਇਹ ਹੁਣ ਲੋਕਾਂ ਦੀ ਕਹਿ ਲਓ ਕਿ ਮੈਂ ਕਹੂੰਗਾ ਕਿ ਆਖਰੀ ਨੁਮਾਇੰਦਗੀ ਹੈ, ਜੇ ਤੁਸੀਂ ਕਰ ਸਕਦੇ ਹੋ ਤਾਂ ਕਰ ਲਓ, ਨਹੀਂ ਤਾਂ ਲੋਕ ਆਪਣੇ ਢੰਗ ਨਾਲ ਚੁਣਨਗੇ।
ਜ਼ਰੂਰਤ ਕਰ ਲਓ, ਬਿਲਕੁਲ।
ਫਿਰ ਉਹ ਅੰਮ੍ਰਿਤਪਾਲ ਸਿੰਘ ਨੂੰ ਅੱਗੇ ਲਾਉਂਦੇ, ਫਿਰ ਚੀਕਾਂ ਨਾ ਮਾਰਿਓ, ਫਿਰ ਚੀਕਾਂ ਨਾ ਮਾਰਿਓ, ਠੀਕ ਹੈ ਨਾ?
ਹੂੰ ਹੂੰ ਹੂੰ। ਜੀ ਬਿਲਕੁਲ।
ਫਿਰ ਉਹ ਅੰਮ੍ਰਿਤਪਾਲ ਸਿੰਘ ਨੂੰ ਚੁਣਦੇ ਆ ਕੱਲ ਨੂੰ, ਜਾਂ ਲੱਖਾ ਸਿਧਾਣਾ, ਕਿਸੇ ਨੂੰ ਵੀ ਚੁਣ ਜਿਹਨੂੰ ਤੁਸੀਂ ਕਹਿ ਦਿੰਦੇ ਫਲਾਣਾ ਅੱਤਵਾਦੀ ਹੈ ਜੀ, ਫਲਾਣਾ ਬਦਮਾਸ਼ ਹੈ।
ਹੂੰ।
ਫਿਰ ਫਿਰ ਜਦੋਂ ਤੁਸੀਂ ਤੁਸੀਂ ਨਕਾਰੀ ਰਾਜਨੀਤੀ ਕਰੋਗੇ ਤਾਂ ਲੋਕਾਂ ਨੇ ਤਾਂ ਕੋਈ ਨਾ ਕੋਈ ਬਦਲ ਆਪਦਾ ਲੱਭਣਾ ਹੈ ਕਿ ਯਾਰ ਘੱਟੋ ਘੱਟ ਇਹ ਬੰਦੇ ਅੱਗੇ ਲਾ ਕੇ ਕੋਈ ਦਾਬੇ ਵਾਲੀ ਵੇਖ ਤਾਂ ਲਈਏ।
ਬਿਲਕੁਲ। ਲੱਭਣਾ ਜੀ। ਹੂੰ ਹੂੰ। ਬਿਲਕੁਲ ਜੀ, ਬਿਲਕੁਲ ਸਹੀ ਗੱਲ ਤੁਹਾਡੀ। ਵਰਿੰਦਰ ਜੀ ਕਹਿ ਰਹੇ ਨੇ ਕਿ ਟਿੱਲੇ ਤੇ ਮਹਿਫਲ ਰੱਖ ਲਈ। ਬਿਲਕੁਲ ਜੀ, ਰੱਖਾਂਗੇ ਕਦੀ ਟਿੱਲੇ ਤੇ ਮਹਿਫਲ ਤੁਹਾਡੇ। ਅ ਸਿਮਰਨਜੀਤ ਜੀ ਕਹਿ ਰਹੇ ਨੇ ਕਿ ਸਿੱਧੂ ਨੂੰ ਆਸ ਦੇ ਰੂਪ 'ਚ ਦੇਖਦੇ ਆ ਪੰਜਾਬੀ, ਮਜਬੂਰੀ ਸੀ ਕਹਿੰਦੇ ਕਮੈਂਟਰੀ ਦੇ ਵਿੱਚ ਜਾਣਾ। ਖੈਰ ਉਹ ਵੱਖਰੀਆਂ ਗੱਲਾਂ ਨੇ।
ਤੇ ਉਹ ਹੁਣ ਤੇ ਜਨਾਬ ਆਈ ਪੀ ਐਲ ਖਤਮ ਨੂੰ, ਵਰਲਡ ਕੱਪ ਖਤਮ ਨੂੰ ਕਿੰਨਾ ਚਿਰ ਹੋ ਗਿਆ, ਹੁਣ ਕਿਹੜੀ ਕਮੈਂਟਰੀ ਚੱਲਦੀ ਜੇ ਦੱਸੋ ਮੈਨੂੰ?
ਹੂੰ ਹੂੰ।
ਹੁਣ ਤੇ ਇੰਡੀਆ ਦੀ ਟੀਮ ਤਾਂ ਤਿੰਨ ਦੋ ਮਹੀਨਿਆਂ ਤੋਂ ਘਰੇ ਬੈਠੀ ਆ,
ਬਿਲਕੁਲ ਬਿਲਕੁਲ ਜੀ, ਬਿਲਕੁਲ।
ਉਹ ਜ਼ਿੰਬਾਬਵੇ ਜੰਬੂਵੇ ਖੇਡ ਕੇ ਆ ਕੇ ਬੈਠੇ ਨੇ। ਤੇ ਹੁਣ ਹੁਣ ਕਿਹੜੀ ਟੀਮ ਲੰਕਾ 'ਚ ਜਾ ਕੇ ਆਏ ਨੇ, ਉੱਥੇ ਸਿੱਧੂ ਸਾਹਿਬ ਗਏ ਹੀ ਨਹੀਂ ਹੈ।
ਹੂੰ।
ਤਾਂ ਉਹ ਸਟਾਰ ਦੇ ਨਾਲ ਇਹਨਾਂ ਦਾ ਕੰਟਰੈਕਟ ਸੀ।
ਬਿਲਕੁਲ।
ਫਿਰ ਗੱਲ ਇਹ ਆ ਕਿ ਮੈਂ ਤੇ ਕਹਿੰਦਾ ਕਿ ਗਰੀਬੀ ਕੱਢੋ, ਫਿਰ ਰੱਜ ਕੇ ਕਮਾਓ, ਤੇ ਜਦੋਂ ਕਮਾ ਕੇ ਪੈਰਾਂ ਤੇ ਹੋ ਜਾਓ ਉਦੋਂ ਆ ਕੇ ਪੰਜਾਬ ਬਚਾ ਲਿਓ।
ਹੂੰ। ਉਦੋਂ ਆ ਕੇ ਪੰਜਾਬ ਬਚਾ ਲਿਓ ਜੀ, ਬਿਲਕੁਲ।
ਪੰਜਾਬ ਇਦਾਂ ਨਹੀਂ ਬਚਦਾ ਹੁੰਦਾ ਸਾਹਿਬ ਕਿ ਉਧਰੋਂ ਉਧਰੋਂ ਚੇਤਾ ਆ ਜਾਵੇ ਕਿ ਘਰੇ ਘਰੇ ਤਾਂ ਮੰਨੀਆਂ ਨਹੀਂ ਗੀਆਂ, ਜਾ ਕੇ ਮੈਂ ਹੁਣ ਰੋਟੀ ਦਾ ਜੁਗਾੜ ਕਰਾਂ।
ਹੂੰ। ਪ੍ਰਬੰਧ ਕਰਿਆ ਮੈਂ ਜੀ।
ਬਾਈ ਜਾਂ ਤਾਂ ਪੰਜਾਬ ਬਚਾ ਲਓ ਤੇ ਜਾਂ ਪਰਿਵਾਰ ਬਚਾ ਲਓ।
ਪਰਿਵਾਰ ਬਚਾ ਲਓ, ਬਿਲਕੁਲ ਬਿਲਕੁਲ। ਇੱਕ ਚੀਜ਼ ਹੀ ਬਚ ਸਕਦੀ ਹੈ, ਕਿਉਂਕਿ ਰਾਜਨੀਤੀ ਵੀ ਖੈਰ ਫਿਰ ਜਦੋਂ ਆਪਾਂ ਲੋਕਾਂ ਦੇ ਹੋ ਜਾਂਦੇ ਹਾਂ ਤੇ ਫਿਰ ਲੋਕਾਂ ਵਾਸਤੇ ਕਰਨਾ ਬੜਾ ਕੁਛ ਪੈਂਦਾ। ਮਿੰਟੂ ਜੀ, ਅਗਲੀ ਖਬਰ ਵੱਲ ਨੂੰ ਆਪਾਂ ਚੱਲਦੇ ਹਾਂ ਨਾਲ ਨਾਲ। ਮੈਂ ਕਈ ਵਾਰੀ ਇੱਕ ਨਾ ਪੰਜਾਬੀ 'ਚ ਗਾਣਾ ਸੀ, ਕਹਿੰਦੇ ਧਰਮਰਾਜ ਦੀ ਕੁਰਸੀ ਨੂੰ ਹੱਥ ਪਾਉਣਾ ਜੱਟਾਂ ਨੇ। ਉਹ ਤੋਂ ਥੋੜ੍ਹਾ ਜਿਹਾ ਇੱਕ ਹੋਰ ਖਬਰ ਉੱਦਾਂ ਦੀ ਸੁਣੀ ਵੀ ਇੱਕ ਕਿਸੇ ਸ਼ਾਇਰ ਨੇ ਕਿਹਾ ਸੀ, ਮੈਨੂੰ ਪ੍ਰੋਪਰ ਸ਼ੇਅਰ ਨਹੀਂ ਯਾਦ, ਉਹ ਕਹਿੰਦਾ ਵੀ ਜੇ ਲੋਕਾਂ ਦੇ ਵੱਸ 'ਚ ਹੋਵੇ ਤੇ ਰੱਬ ਨੂੰ ਵੇਚ ਦੇਣਾ।
ਹੂੰ
ਇੱਕ ਖਬਰ ਇੱਦਾਂ ਦੀ ਆਈ ਜਲੰਧਰ ਤੋਂ, ਕਹਿੰਦੇ ਰੱਬ ਤਾਂ ਨਹੀਂ ਉਹ ਤੋਂ ਵੇਚਿਆ ਗਿਆ, ਪਰ ਰੱਬ ਦਾ ਘਰ ਚਰਚ ਕਹਿੰਦੇ ਵੇਚਣ ਨੂੰ ਚੱਕਦਾ ਕੰਮ। ਇਹ ਕਿਹੜੀ ਖਬਰ ਹੈ ਜੀ, ਕਿੱਦਾਂ ਦਾ ਇਹਦਾ ਬੈਕ ਭੂਮੀ ਕੀ ਹੈ
ਨਹੀਂ, ਇਹਦੇ ਤੇ ਤਾਂ ਸ਼ਨੀਵਾਰ ਅਸੀਂ ਗੱਲ ਕੀਤੀ ਹੋਈ ਆ, ਮੈਂ ਸ਼ਨੀਵਾਰ ਦੇ ਲਾਈਵ 'ਚ ਗੱਲ ਕੀਤੀ ਆ, ਸਾਰਾ ਕੁਝ ਦੱਸਿਆ ਕਿ ਉਹ ਚਰਚ ਦਾ ਸੌਦਾ ਕਰ ਗਿਆ।
ਜੀ?
ਅਠਾਰਾਂ ਸੌ ਪਚਾਨਵੇਂ ਦੀ ਉਹ ਚਰਚ ਬਣੀ ਆ।
ਹੂੰ ਹੂੰ
ਗੋਲਕਨਾਥ ਚੈਟਰਜੀ ਹੁੰਦੇ ਸੀਗੇ, ਉਹ ਕਨਵਰਟ ਹੋ ਗਏ ਸਨ, ਵੈਸੇ ਉਹ ਬ੍ਰਾਹਮਣ ਫੈਮਿਲੀ ਤੋਂ ਸੀਗੇ, ਤਾਂ ਉਹ ਈਸਾਈਅਤ ਦਾ ਪ੍ਰਚਾਰ ਇੱਥੇ ਕਰਦੇ ਰਹੇ ਆ।
ਜੀ। ਹੂੰ ਹੂੰ
ਤਾਂ ਅਠਾਰਾਂ ਸੌ ਪਚਾਨਵੇਂ ਦੀ ਬਣੀ ਚਰਚ ਆ, ਜਿਸ ਦਾ ਬਿਆਨਾ ਫੜ ਕੇ ਤੇ ਕਹਿ ਲਓ ਕਿ ਵੱਟ ਦੇਣ ਲੱਗੇ ਸੀਗੇ। ਉਹ ਨਾ ਇੱਕ ਮੈਨੂੰ ਗਾਣਾ ਯਾਦ ਆ ਗਿਆ,
ਬਿਆਨਾ ਵੀ ਵਾਹ ਹੋਇਆ ਸੀ, ਸੁਣਾਇਓ ਗਾਣਾ ਸੁਣਾਓ ਪਹਿਲਾਂ ਦੀ।
ਉਹ ਸ਼ਿੰਗਾਰਾ ਸਿੰਘ ਚਹਿਲ ਹੁੰਦੇ ਸਨ ਮਾਸਟਰ, ਮਾਸਟਰ ਵੀ ਸੀਗੇ ਉਹ, ਤੇ ਗੀਤ ਵੀ ਸੋਹਣਾ ਗਾਉਂਦੇ ਸੀਗੇ।
ਜੀ। ਮੈਂ ਉਹਨਾਂ ਨੂੰ ਦੇਖਿਆ ਹੋਇਆ ਜੀ।
ਹਾਂਜੀ ਹਾਂਜੀ, ਮਾਸਟਰ ਸੀਗੇ ਉਹ। ਉਹਨਾਂ ਦਾ ਬੇਟਾ ਹਸਨਵੀਰ, ਉਹਨਾਂ ਨੇ ਇੱਕ ਗੀਤ ਗਾਇਆ ਸ਼ਾਇਦ, ਤੈਨੂੰ ਵੇਚ ਕੇ ਪਕੌੜੇ ਛਕ ਜਾਣਗੇ ਕਿ ਪਹਿਲਾਂ ਵਾਲੇ ਯਾਰ ਨਾ ਰਹੇ।
ਹੂੰ ਹੂੰ
ਤਾਂ ਉਹ ਪਕੌੜੇ ਛਕ ਚੱਲਿਆ ਸੀ। ਫਿਰ ਇਹ ਤੇ ਦੱਸਦੇ ਆ ਕਿ ਕੋਈ ਅਨਨੋਨ ਕਾਲ ਆਈ ਇਹਨਾਂ ਨੂੰ ਕਿ ਬਈ ਰਿਉੜੀਆਂ ਵੱਟੀਆਂ ਚੱਲੀਆਂ ਨੇ।
ਜੀ।
ਉਹਨੇ ਕੋਈ ਆਪਣਾ ਨਾਮ ਨਹੀਂ ਦੱਸਿਆ, ਕੋਈ ਉਹਨੇ ਆਪਦੀ ਜਗ੍ਹਾ ਨਹੀਂ ਦੱਸੀ।
ਬਚਾ ਲਓ ਬਚਦਾ ਤਾਂ ਹੈ।
ਉਹਨੇ ਆਖਿਆ ਕਿ ਬਚ ਜਾਓ, ਬਚਾਓ ਚ ਹੀ ਬਚਾਓ ਹੈ।
ਹੂੰ ਜੀ।